ਸਤਿ ਸ੍ਰੀ ਅਕਾਲ, ਮੈਂ ਹਾਂ ਸ੍ਰੀ ਮੁਕਤਸਰ ਸਾਹਿਬ ਤੋਂ ਜਸਵਿੰਦਰ ਸਿੰਘ ਬਿੱਟਾ ਅਤੇ ਹਰਮਨ ਰੇਡੀਓ ਆਸਟ੍ਰੇਲੀਆ ਤੋਂ ਇਸ ਘੰਟੇ ਦੀਆਂ ਸੰਖੇਪ ਖਬਰਾਂ ਲੈ ਕੇ ਹਾਜ਼ਰ ਹਾਂ। ਪਹਿਲਾਂ ਚੋਣਵੀਆਂ ਖਬਰਾਂ। ਰਾਹੁਲ ਗਾਂਧੀ ਨੇ ਚੋਣ ਕਮਿਸ਼ਨ ਤੇ ਭਾਜਪਾ ਨੂੰ ਵੋਟਾਂ ਚੋਰੀ ਕਰਨ 'ਚ ਮਦਦ ਕਰਨ ਦਾ ਦੋਸ਼ ਲਾਇਆ। ਸੀਚੇਵਾਲ ਵੱਲੋਂ ਕਰਜ਼ਾ ਮੁਆਫ਼ੀ ਅਤੇ ਮੁਆਵਜ਼ੇ ਦੀ ਮੰਗ। ਸਿਡਨੀ ਪੱਬ ਬਾਹਰ ਗੋਲੀਬਾਰੀ, ਇੱਕ ਮੌਤ। ਮੈਲਬੌਰਨ 'ਚੋਂ ਦਸ ਲੱਖ ਡਾਲਰ ਦੀ ਫਰਾਰੀ ਸਣੇ ਚਾਰ ਕਾਰਾਂ ਚੋਰੀ। ਕ੍ਰੀਮੀਆ, ਪੂਰਬੀ ਯੂਕਰੇਨ ਦੀ ਖੁਦਮੁਖਤਿਆਰੀ, ਭਾਸ਼ਾ ਨਿਯੰਤਰਣ, ਪੁਤਿਨ ਦੀ ਸ਼ਾਂਤੀ ਦੀ ਕੀਮਤ ਅਤੇ ਰੂਸ ਦਾ ਵਾਅਦਾ ਕੀ? ਚਾਰ ਸੌ ਪੰਜਾਹ ਕਰੋੜ ਦਾ ਲੁਧਿਆਣਾ ਸਿਟੀ ਸੈਂਟਰ ਪ੍ਰੋਜੈਕਟ ਬਰਬਾਦ। ਹੁਣ ਖਬਰਾਂ ਵਿਸਥਾਰ ਨਾਲ।
ਰਾਹੁਲ ਗਾਂਧੀ ਨੇ ਚੋਣ ਕਮਿਸ਼ਨ ਤੇ ਭਾਜਪਾ ਨੂੰ ਵੋਟਾਂ ਚੋਰੀ ਕਰਨ 'ਚ ਮਦਦ ਕਰਨ ਦਾ ਦੋਸ਼ ਲਾਇਆ। ਰਾਹੁਲ ਗਾਂਧੀ ਨੇ ਬਿਹਾਰ ਵਿੱਚ ਵੋਟਰ ਅਧਿਕਾਰ ਯਾਤਰਾ ਦੌਰਾਨ ਚੋਣ ਕਮਿਸ਼ਨ ਉੱਤੇ ਭਾਜਪਾ ਨਾਲ ਮਿਲੀਭੁਗਤ ਕਰਕੇ ਵੋਟ ਚੋਰੀ ਕਰਨ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ ਦੋ ਹਜ਼ਾਰ ਤੇਈ ਦਾ ਕਾਨੂੰਨ ਚੋਣ ਕਮਿਸ਼ਨਰਾਂ ਨੂੰ ਕਾਨੂੰਨੀ ਕਾਰਵਾਈ ਤੋਂ ਬਚਾਉਂਦਾ ਹੈ, ਜਿਸ ਨਾਲ ਚੋਣ ਕਮਿਸ਼ਨ ਸੱਤਾਧਾਰੀ ਪਾਰਟੀ ਦਾ ਪੱਖ ਲੈ ਸਕਦਾ ਹੈ। ਸਾਸਾਰਾਮ ਤੋਂ ਯਾਤਰਾ ਸ਼ੁਰੂ ਕਰਕੇ ਔਰੰਗਾਬਾਦ ਵਿੱਚ ਇੱਕ ਜਨਸਭਾ ਨੂੰ ਸੰਬੋਧਨ ਕਰਦਿਆਂ ਰਾਹੁਲ ਨੇ ਕਿਹਾ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਸਰਕਾਰ ਨੇ ਚੋਣ ਪ੍ਰਕਿਰਿਆ ਦੇ ਸੀਸੀਟੀਵੀ ਫੁਟੇਜ ਉੱਤੇ ਕਾਨੂੰਨ ਵਿੱਚ ਬਦਲਾਅ ਕਿਉਂ ਕੀਤਾ। ਰਾਹੁਲ ਨੇ ਇਹ ਵੀ ਦੋਸ਼ ਲਗਾਇਆ ਕਿ ਇਹ ਕਾਨੂੰਨ ਇਸ ਲਈ ਬਣਾਇਆ ਗਿਆ ਹੈ ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਇਹ ਯਕੀਨੀ ਬਣਾਉਣਾ ਚਾਹੁੰਦੇ ਹਨ ਕਿ ਕੋਈ ਵੀ ਚੋਣ ਕਮਿਸ਼ਨ ਵਿਰੁੱਧ ਕੋਈ ਕਾਰਵਾਈ ਨਾ ਕਰ ਸਕੇ, ਕਿਉਂਕਿ ਇਹ ਇਹ ਉਹਨਾਂ ਦੀ ਮਦਦ ਕਰ ਰਿਹਾ ਹੈ ਅਤੇ ਉਹਨਾਂ ਦੇ ਨਾਲ ਵੋਟ ਚੋਰੀ ਵਿੱਚ ਸ਼ਾਮਲ ਹੈ। ਉਹਨਾਂ ਕਿਹਾ ਕਿ ਚੋਣ ਕਮਿਸ਼ਨ ਮੇਰੇ ਤੋਂ ਹਲਫਨਾਮਾ ਮੰਗ ਰਿਹਾ ਹੈ, ਪਰ ਅਨੁਰਾਗ ਠਾਕੁਰ ਭਾਜਪਾ ਤੋਂ ਹਲਫਨਾਮਾ ਨਹੀਂ ਮੰਗਦਾ ਜਦੋਂ ਉਹ ਇਹੀ ਗੱਲ ਕਹਿੰਦੇ ਹਨ। ਰਾਹੁਲ ਗਾਂਧੀ ਨੇ ਇਹ ਵੀ ਕਿਹਾ ਕਿ ਚੋਣ ਕਮਿਸ਼ਨ ਨੇ ਜਿਉਂਦੇ ਲੋਕਾਂ ਨੂੰ ਮ੍ਰਿਤਕ ਐਲਾਨ ਦਿੱਤਾ ਹੈ ਅਤੇ ਉਹਨਾਂ ਲੋਕਾਂ ਨੂੰ ਵੋਟਰ ਸੂਚੀ ਤੋਂ ਹਟਾ ਦਿੱਤਾ ਹੈ ਜਿਨ੍ਹਾਂ ਨੇ ਹਾਲ ਹੀ ਵਿੱਚ ਲੋਕ ਸਭਾ ਚੋਣਾਂ ਵਿੱਚ ਵੋਟ ਪਾਈ ਸੀ। ਪਹਿਲਾਂ ਵੋਟ ਗੁਪਤ ਤਰੀਕੇ ਨਾਲ ਚੋਰੀ ਕੀਤੀ ਜਾਂਦੀ ਸੀ ਅਤੇ ਹੁਣ ਏ ਐਸ I R ਦੇ ਨਾਮ ਉੱਤੇ ਖੁੱਲ੍ਹੇਆਮ ਕੀਤਾ ਜਾ ਰਿਹਾ ਹੈ। ਸੀਚੇਵਾਲ ਵੱਲੋਂ ਕਰਜ਼ਾ ਮੁਆਫੀ ਅਤੇ ਮੁਆਵਜ਼ੇ ਦੀ ਮੰਗ। ਰਾਜ ਸਭਾ ਮੈਂਬਰ ਅਤੇ ਵਾਤਾਵਰਣ ਪ੍ਰੇਮੀ ਬਲਬੀਰ ਸਿੰਘ ਸੀਚੇਵਾਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੱਤਰ ਲਿਖ ਕੇ ਹੜ੍ਹ ਪ੍ਰਭਾਵਿਤ ਕਿਸਾਨਾਂ ਲਈ ਮੁਆਵਜ਼ੇ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਮੰਡ ਖੇਤਰ ਵਿੱਚ ਅਜਿਹੀਆਂ ਆਫਤਾਂ ਅਕਸਰ ਆਉਂਦੀਆਂ ਹਨ, ਜਿਸ ਨਾਲ ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਜਾਂਦੀਆਂ ਹਨ। ਸੀਚੇਵਾਲ ਨੇ ਇਹ ਵੀ ਮੰਗ ਕੀਤੀ ਕਿ ਪ੍ਰਭਾਵਿਤ ਕਿਸਾਨਾਂ ਦੇ ਬੈਂਕ ਕਰਜ਼ੇ ਮੁਲਤਵੀ ਕੀਤੇ ਜਾਣ। ਉਹਨਾਂ ਕਿਹਾ ਕਿ ਜਦੋਂ ਫਸਲਾਂ ਤਬਾਹ ਹੋ ਗਈਆਂ ਹਨ ਤਾਂ ਕਿਸਾਨ ਕਰਜ਼ਾ ਕਿਵੇਂ ਮੋੜਨਗੇ। ਉਹਨਾਂ ਸਰਕਾਰ ਨੂੰ ਖੇਤਾਂ ਦਾ ਸਰਵੇਖਣ ਕਰਨ ਲਈ ਕਿਹਾ ਤਾਂ ਜੋ ਨੁਕਸਾਨ ਦਾ ਪਤਾ ਲੱਗ ਸਕੇ।
ਸਿਡਨੀ ਪੱਬ ਬਾਹਰ ਗੋਲੀਬਾਰੀ, ਇੱਕ ਮੌਤ। ਸਿਡਨੀ ਦੇ ਅੰਦਰੂਨੀ ਪੱਛਮ ਵਿੱਚ ਇੱਕ ਪੱਬ ਨੇੜੇ ਗੋਲੀਬਾਰੀ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਇੱਕ ਹੋਰ ਜ਼ਖਮੀ ਹੋ ਗਿਆ। ਸ਼ਾਮ ਛੇ ਚਾਲੀ ਵਜੇ ਦੇ ਕਰੀਬ ਇੱਕ ਜਨਤਕ ਸਥਾਨ ਤੇ ਗੋਲੀਬਾਰੀ ਦੀਆਂ ਰਿਪੋਰਟਾਂ ਤੋਂ ਬਾਅਦ ਪੁਲਿਸ ਨੂੰ ਜੰਗਲਾਤ ਲਾਜ ਵਿੱਚ ਰੌਸ ਸਟਰੀਟ ਤੇ ਹੈਰੋਲਡ ਪਾਰਕ ਹੋਟਲ ਬੁਲਾਇਆ ਗਿਆ। ਅਧਿਕਾਰੀ ਦੋ ਵਿਅਕਤੀਆਂ ਨੂੰ ਲੱਭਣ ਲਈ ਪਹੁੰਚੇ, ਜਿਨ੍ਹਾਂ ਨੂੰ ਲੋਕਾਂ ਨੇ ਕਈ ਵਾਰ ਗੋਲੀ ਮਾਰ ਦਿੱਤੀ ਸੀ, ਜੋ ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਕਾਰ ਵਿੱਚ ਮੌਕੇ ਤੋਂ ਚਲੇ ਗਏ ਸਨ। ਦੋਵਾਂ ਵਿਅਕਤੀਆਂ ਨੂੰ ਕਈ ਗੋਲੀਆਂ ਲੱਗੀਆਂ ਅਤੇ ਐਨ ਐਸ ਡਬਲਿਊ ਐਂਬੂਲੈਂਸ ਦੇ ਪੈਰਾਮੈਡੀਕਲ ਸਟਾਫ ਨੇ ਮੌਕੇ ਤੇ ਉਹਨਾਂ ਦਾ ਇਲਾਜ ਕੀਤਾ, ਪਰ ਇੱਕ ਵਿਅਕਤੀ ਨੂੰ ਬਚਾਇਆ ਨਹੀਂ ਜਾ ਸਕਿਆ। ਦੂਜੇ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ। ਪੁਲਿਸ ਵੱਲੋਂ ਘਟਨਾ ਦੀ ਜਾਂਚ ਕੀਤੇ ਜਾਣ ਤੋਂ ਬਾਅਦ ਕ੍ਰਾਈਮ ਸੀਨ ਸਥਾਪਿਤ ਕਰ ਦਿੱਤਾ ਗਿਆ ਹੈ। ਐਪਲ ਐਪ ਸਟੋਰ ਤੇ ਗੂਗਲ ਪਲੇ ਤੇ ਉਪਲਬਧ ਹੈ।
ਮੈਲਬੌਰਨ 'ਚੋਂ ਦਸ ਲੱਖ ਡਾਲਰ ਦੀ ਫਰਾਰੀ ਸਣੇ ਚਾਰ ਕਾਰਾਂ ਚੋਰੀ। ਪਿਛਲੇ ਹਫ਼ਤੇ ਮੈਲਬੌਰਨ ਵਿੱਚ ਇੱਕ ਘਰ ਤੋਂ ਦਸ ਲੱਖ ਡਾਲਰ ਦੀ ਫਰਾਰੀ ਸਮੇਤ ਚਾਰ ਲਗਜ਼ਰੀ ਕਾਰਾਂ ਚੋਰੀਆਂ। ਇਸ ਮਾਮਲੇ ਵਿੱਚ ਪੁਲਿਸ ਇੱਕ ਵਿਅਕਤੀ ਦੀ ਭਾਲ ਕਰ ਰਹੀ ਹੈ। ਪੁਲਿਸ ਨੇ ਦੱਸਿਆ ਕਿ ਇੱਕ ਵਿਅਕਤੀ ਪੰਦਰਾਂ ਅਗਸਤ ਨੂੰ ਸਵੇਰੇ ਇੱਕ ਤੀਹ ਵਜੇ ਬਲਵਿਨ ਨਾਰਥ ਵਿੱਚ ਗ੍ਰੇਥੌਰਨ ਰੋਡ ਤੇ ਇੱਕ ਜਾਇਦਾਦ ਵਿੱਚ ਦਾਖਲ ਹੋਇਆ। ਘਰ ਦੇ ਅੰਦਰ ਉਸ ਵਿਅਕਤੀ ਨੇ ਕਾਰ ਦੀਆਂ ਚਾਬੀਆਂ ਦੇ ਚਾਰ ਸੈੱਟ, ਇੱਕ ਪਰਸ ਅਤੇ ਕੁਝ ਵਾਇਰਲੈਸ ਹੈੱਡਫੋਨ ਚੋਰੀ ਕਰ ਲਏ। ਅਗਲੇ ਤਿੰਨ ਘੰਟਿਆਂ ਦੌਰਾਨ, ਜਦੋਂ ਪਰਿਵਾਰ ਘਰ ਦੇ ਅੰਦਰ ਸੌਂ ਰਿਹਾ ਸੀ, ਉਸ ਵਿਅਕਤੀ ਨੇ ਗੈਰੇਜ ਤੇ ਕਾਰਪੋਰਟ ਤੋਂ ਚਾਰ ਕਾਰਾਂ ਚੋਰੀ ਕਰ ਲਈਆਂ। ਇਨ੍ਹਾਂ ਕਾਰਾਂ ਵਿੱਚ ਲਾਲ ਰੰਗ ਦੀ ਦੋ ਹਜ਼ਾਰ ਉੱਨੀ ਫਰਾਰੀ ਚਾਰ ਸੌ ਅਠਾਸੀ ਪਿਸਤਾ ਕਪਲ ਅਤੇ ਰਜਿਸਟ੍ਰੇਸ਼ਨ ਪਲੇਟ ਏ ਵਾਈ ਵੀ ਦੋ ਸੌ ਅਠਾਨਵੇਂ ਸ਼ਾਮਲ ਹੈ। ਪੁਲਿਸ ਨੇ ਇੱਕ ਵਿਅਕਤੀ ਦੀ ਤਸਵੀਰ ਜਾਰੀ ਕੀਤੀ ਹੈ, ਜਿਸ ਬਾਰੇ ਉਹਨਾਂ ਦਾ ਮੰਨਣਾ ਹੈ ਕਿ ਉਹ ਜਾਂਚ ਵਿੱਚ ਮਦਦ ਕਰ ਸਕਦਾ ਹੈ। ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਕ੍ਰਾਈਮ ਸਟਾਪਰਸ ਨਾਲ ਅਠਾਰਾਂ ਸੌ ਸਿਫਰ ਤਿੰਨ ਸੌ ਤੇਤੀ ਸਿਫਰ ਜਾਂ ਆਨਲਾਈਨ ਸੰਪਰਕ ਕਰਨ।
ਕ੍ਰੀਮੀਆ, ਪੂਰਬੀ ਯੂਕਰੇਨ ਦੀ ਖੁਦਮੁਖਤਿਆਰੀ, ਭਾਸ਼ਾ ਨਿਯੰਤਰਣ, ਪੁਤਿਨ ਦੀ ਸ਼ਾਂਤੀ ਦੀ ਕੀਮਤ ਅਤੇ ਰੂਸ ਦਾ ਵਾਅਦਾ ਕੀ? ਵਲਾਦੀਮੀਰ ਪੁਤਿਨ ਨੇ ਯੂਕਰੇਨ ਵਿੱਚ ਯੁੱਧ ਖਤਮ ਕਰਨ ਦੀ ਇੱਛਾ ਜ਼ਾਹਰ ਕੀਤੀ ਹੈ ਅਤੇ ਕੁਝ ਸ਼ਰਤਾਂ ਰੱਖੀਆਂ ਹਨ। ਇਹਨਾਂ ਵਿੱਚ ਕੀਵ ਨੂੰ ਕੁਝ ਇਲਾਕੇ ਛੱਡਣੇ ਪੈਣਗੇ ਅਤੇ ਕ੍ਰੀਮੀਆ ਉੱਤੇ ਰੂਸ ਦੇ ਦਾਅਵੇ ਨੂੰ ਮੰਨਣਾ ਹੋਵੇਗਾ। ਡੋਨਾਲਡ ਟਰੰਪ ਨੇ ਇਸ ਬੈਠਕ ਨੂੰ ਫਾਇਦੇਮੰਦ ਦੱਸਿਆ ਅਤੇ ਸ਼ਾਂਤੀ ਦੇ ਸਮਝੌਤੇ ਦੀ ਗੱਲ ਕੀਤੀ, ਪਰ ਵੋਲੋਡੀਮੀਰ ਜ਼ੇਲੈਂਸਕੀ ਨੇ ਇਲਾਕਾ ਛੱਡਣ ਤੋਂ ਇਨਕਾਰ ਕਰ ਦਿੱਤਾ ਅਤੇ ਸੁਰੱਖਿਆ ਦੀ ਗਰੰਟੀ ਮੰਗੀ, ਜਿਸ ਨਾਲ ਯੂਰਪੀਅਨ ਨੇਤਾਵਾਂ ਵਿੱਚ ਚਿੰਤਾ ਵੱਧ ਗਈ। ਟਰੰਪ ਨੇ ਬਾਅਦ ਵਿੱਚ ਕਿਹਾ ਕਿ ਉਹ ਅਤੇ ਪੁਤਿਨ ਸ਼ਾਂਤੀ ਲਈ ਇੱਕ ਢਾਂਚੇ ਉੱਤੇ ਸਹਿਮਤ ਹੋ ਗਏ ਸਨ। ਰਾਇਟਰਜ਼ ਅਨੁਸਾਰ ਪੁਤਿਨ ਦੀ ਯੋਜਨਾ ਹੈ ਕਿ ਯੂਕਰੇਨ ਡੋਨੇਟਸਕ ਅਤੇ ਲੁਹਾਨਸਕ ਤੋਂ ਪਿੱਛੇ ਹਟ ਜਾਵੇ, ਜਦੋਂ ਕਿ ਰੂਸ ਖੇਰਸਨ ਅਤੇ ਜ਼ਪੋਰਿਜ਼ੀਆ ਵਿੱਚ ਅੱਗੇ ਨਹੀਂ ਵਧੇਗਾ।
ਨਿਊਯਾਰਕ ਟਾਈਮਜ਼ ਮੁਤਾਬਕ ਟਰੰਪ ਨੇ ਕਿਹਾ ਕਿ ਪੁਤਿਨ ਨੇ ਯੂਕਰੇਨ ਨੂੰ ਡੋਨਬਾਸ ਛੱਡਣ ਲਈ ਕਿਹਾ। ਫਾਈਨੈਂਸ਼ੀਅਲ ਟਾਈਮਜ਼ ਨੇ ਦੱਸਿਆ ਕਿ ਪੁਤਿਨ ਨੇ ਟਰੰਪ ਨੂੰ ਕਿਹਾ ਕਿ ਮੰਗਾਂ ਮੰਨਣ ਤੇ ਉਹ ਲੜਾਈ ਰੋਕ ਸਕਦੇ ਹਨ। ਚਾਰ ਸੌ ਪੰਜਾਹ ਕਰੋੜ ਦਾ ਲੁਧਿਆਣਾ ਸਿਟੀ ਸੈਂਟਰ ਪ੍ਰੋਜੈਕਟ ਬਰਬਾਦ। ਲੁਧਿਆਣਾ ਸਿਟੀ ਸੈਂਟਰ ਚਾਰ ਸੌ ਪੰਜਾਹ ਕਰੋੜ ਰੁਪਏ ਦਾ ਪ੍ਰੋਜੈਕਟ ਰੁਜ਼ਗਾਰ ਪੈਦਾ ਕਰਨਾ, ਵਿਸ਼ਵ ਪੱਧਰੀ ਨਿਵੇਸ਼ ਨੂੰ ਆਕਰਸ਼ਿਤ ਕਰਨਾ ਤੇ ਸ਼ਹਿਰੀ ਪਛਾਣ ਨੂੰ ਮੁੜ ਪਰਿਭਾਸ਼ਿਤ ਕਰਨਾ ਸੀ, ਪਰ ਇਹ ਨਸ਼ੇ ਦੇ ਆਦੀ ਲੋਕਾਂ ਲਈ ਹੌਟਸਪੌਟ ਬਣ ਗਿਆ ਹੈ। ਦੋ ਹਜ਼ਾਰ ਤਿੰਨ ਵਿੱਚ ਸ਼ੁਰੂ ਹੋਇਆ ਪੱਖੋਵਾਲ ਰੋਡ ਦੇ ਨਾਲ ਸ਼ਹੀਦ ਭਗਤ ਸਿੰਘ ਨਗਰ ਵਿੱਚ ਇਹ ਜਗ੍ਹਾ ਹੈ, ਜੋ ਕਿ ਪੱਚੀ ਏਕੜ ਵਿੱਚ ਫੈਲੀ ਹੋਈ ਹੈ ਅਤੇ ਇਹ ਕੂੜੇ ਤੇ ਜੰਗਲੀ ਬਨਸਪਤੀ ਨਾਲ ਭਰੀ ਹੋਈ ਹੈ। ਰਾਕੇਸ਼ ਮਲਹੋਤਰਾ ਨੇ ਕਿਹਾ, ਜੇ ਸਿਟੀ ਸੈਂਟਰ ਪ੍ਰੋਜੈਕਟ ਪੂਰਾ ਹੋ ਜਾਂਦਾ ਤਾਂ ਇਹ ਲੁਧਿਆਣਾ ਨੂੰ ਵਪਾਰਕ ਪਾਵਰ ਹਾਊਸ ਵਜੋਂ ਸਥਾਪਿਤ ਕਰ ਸਕਦਾ ਸੀ ਤੇ ਅੰਤਰਰਾਸ਼ਟਰੀ ਬ੍ਰਾਂਡਾਂ ਤੇ ਨਿਵੇਸ਼ਕਾਂ ਨੂੰ ਆਕਰਸ਼ਿਤ ਕਰ ਸਕਦਾ ਸੀ। ਉਹਨਾਂ ਕਿਹਾ, ਹੁਣ ਇਹ ਪ੍ਰੋਜੈਕਟ ਗੁਆਚੇ ਮੌਕਿਆਂ ਅਤੇ ਪ੍ਰਸ਼ਾਸਨਿਕ ਅਧਰੰਗ ਦੇ ਪ੍ਰਤੀਕ ਵਜੋਂ ਖੜ੍ਹਾ ਹੈ। ਬਦੀਸ਼ ਜਿੰਦਲ ਨੇ ਕਿਹਾ, ਇਹ ਪ੍ਰੋਜੈਕਟ ਲੁਧਿਆਣਾ ਦੇ ਉਦਯੋਗਿਕ ਹੁਨਰ ਨੂੰ ਵਿਸ਼ਵ ਪੱਧਰ ਤੇ ਦਿਖਾਉਣ ਦਾ ਮੌਕਾ ਸੀ। ਇਸ ਨਾਲ ਰੁਜ਼ਗਾਰ ਪੈਦਾ ਹੁੰਦਾ, ਮਾਲੀਆ ਵੱਧਦਾ ਤੇ ਸੂਬੇ ਦੀ ਆਰਥਿਕਤਾ ਮਜ਼ਬੂਤ ਹੁੰਦੀ, ਪਰ ਇਹ ਪ੍ਰੋਜੈਕਟ ਖਰਾਬ ਹੈ।
ਹਰਮਨ ਰੇਡੀਓ ਪੇਸ਼ ਕਰਦਾ ਹੈ ਦੁਨੀਆ ਭਰ ਦੀਆਂ ਖਬਰਾਂ, ਖਬਰਾਂ ਦਾ ਵਿਸ਼ਲੇਸ਼ਣ, ਪੱਖਦੇ ਮੁੱਦਿਆਂ ਤੇ ਮਾਹਿਰਾਂ ਨਾਲ ਬੇਬਾਕ ਚਰਚਾ। Programme news and views.